ਤੇ ਸਾਡਾ ਚੋਬਰ ਲਾਇਆ ਹੋਇਆ ਕੰਮ ਕਰਨ। ਇੱਥੇ ਰੱਖ।
ਪਟਵਾਰੀ ਸਾਹਿਬ ਮੋੜ ਰਹੇ।
ਉਹ ਮੰਨਦੇ ਉਮਰ ਪੈਂਦੀ ਹੈ ਤੱਕ ਚੈਂਪੀਅਨ। ਬਸ ਇਹ ਗਰਾਊਂਡ ਅਜੇ ਖਾਲੀ ਖਾਲੀ ਜਿਹਾ ਲੱਗਦਾ ਨਾ, ਲੋਕ ਘੱਟ ਆਏ ਨੇ ਨਾ ਅਜੇ।
ਉਹ ਦੇ ਉਧਰ ਆਪਣਾ ਉਧਰ ਚੱਲ ਪਿਆ ਕੰਮ।
ਮੈਦਾਨ 'ਚ ਉਤਰੇ ਨਹੀਂ ਹੈਗੇ ਜੇ ਲੋਕ।
ਹਵਾ ਵੀ ਜ਼ਿਆਦੇ ਅੱਜ, ਉਹੀ ਮਿੰਟ 'ਚ ਵੱਡੇ।
ਹਾਂ ਯਾਰ, ਹਵਾ ਕਰਕੇ ਇੱਥੇ ਬਹੁਤ ਹੱਥ ਤਾਂ ਚੀਰੇ ਬਹੁਤ ਹੁੰਦੇ ਹਵਾ ਕਰਕੇ ਯਾਰ, ਪਤੰਗ ਪਾ ਰਹੇ ਨੇ ਨਾ।
ਉਹ ਸ਼ਾਨ ਜਾ ਜਾ ਕੇ ਥੱਲੇ ਕਿੱਥੇ ਆਪਣੀਆਂ ਉਹ ਉਂਗਲੀਆਂ ਹੀ ਜਾੜੀ ਆ।
ਆ ਪਿਆ ਗਲਵਸ ਤਾਂ।
ਕਿੱਥੇ ਪਏ ਨੇ?
ਆਈ ਅਸੀਂ ਕੀ ਕਰਨਾ ਲਿਆ ਬਈ।
ਚਾਚਾ ਚੜਾਈ ਹੈ ਤੇਰੀ ਯਾਰ। ਕੀ ਕੀ ਖਾਣਾ ਤੂੰ ਬਾਈ?
ਗੁਰਜੋਤ ਚੱਕ ਕੇ। ਮੈਂ ਭਰਾਵਾ ਵੈਜ ਰੋਟੀ।
ਠੰਡ ਮੰਨਦਾ ਹੀ ਨਹੀਂ ਹੈਗਾ ਯਾਰ। ਰੋਟੀ ਸਪੈਸ਼ਲ ਖਾਂਦਾ ਹੋਏਗਾ ਕੁਛ, ਸਪੈਸ਼ਲ ਖਾਂਦਾ ਹੋਏਗਾ ਕੁਛ ਰੋਟੀ 'ਚ ਵੀ।
ਬਾਜਰੇ ਦੀ ਰੋਟੀ ਦੇ ਨਾਲ ਮੱਕੀ ਦਾ।
ਹਾਂ। ਚੈਜੂ, how are you, baby?
ਹਾਂ।
ਮੋਲ ਲੈ ਟਿਕਟ। ਗਾਣਾ ਸੁਣਾ ਦੇ, ABC ਸੁਣਾ ਦੇ, ABC।
ਪਟਵਾਰੀ ਸਾਹਿਬ ਤਾਂ ਆਪ ਵੀ ਡੋਰ ਲਮਕਦੀ ਫਿਰ।
ਤੇਰਾ ਪਾਪਾ ਕਿੱਥੇ? ਪਾਪਾ ਦਾ ਵਲੋਗ ਬਣਾ ਦੇ। ਪਾਪਾ ਦਾ ਵਲੋਗ ਬਣਾ ਦੇ।
ਪਾੜ ਗਿਆ, ਚੱਲ ਕੋਈ ਨੀ, ਟੇਪ ਲਾ ਲਾ।
ਬਾਕੀ ਗੁਰਸ਼ਾਨ ਹੋਣਾਂ ਦੀ ਤਾਂ ਕਈ ਦਿਨਾਂ ਦੀ ਤਿਆਰੀ ਚੱਲਣ ਲੱਗੀ ਹੈ। ਗੁਰਸ਼ਾਨ ਦਾ ਕਈ ਦਿਨਾਂ ਦਾ ਲੱਗਿਆ ਆ, ਹਨਾ ਗੁਰਸ਼ਾਨ?
ਤੇਰੇ ਲੈਵਲ ਦੀ ਪ੍ਰੋਬਲਮ।
ਥੱਕੇ ਥੁੱਕੇ ਤਾਂ ਨਹੀਂ? ਬਸ ਠੀਕ ਆ। ਆ ਆਉਂਦਾ, ਚੜ੍ਹ ਜਾ ਕੋਠੇ ਤੇ, ਚੜ੍ਹ ਜਾ ਕੋਠੇ ਤੇ। ਚਾਚਾ ਹੋ ਜਾ ਤੂੰ ਡਿੰਗਾ ਪੱਟ ਕੇ ਉੱਤੇ। ਇਹ ਜਾਊ, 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 ਜਾਊ ਪਲੇਅਰ, ਜੇ ਪਲੇਅਰ ਜਾਊ, ਉੱਡ ਕੇ ਜਾਊ। ਇਹ ਗਿਆ, ਗਿਆ, ਗਿਆ।
ਹਜੇ ਨਹੀਂ, ਹਜੇ ਹੈਗਾ ਟਾਈਮ।
ਇਹ
ਉਹ ਫੜਾਵਾਂ ਡੋਰ।
ਓਏ ਹੋਏ ਯਾਰ, ਰਹਿ ਗਿਆ।
ਆ ਪਿਆ, ਚੱਕ ਲਿਆ ਸਾਹਮਣੇ। ਚੱਕ।
ਹੱਥ ਨਾ ਲੱਗੇ, ਹੱਥ ਨਾ ਲੱਗੇ ਤੂੰ ਗੋੜੀ ਕੁਛ ਤਾਂ ਆਇਆ, ਆ ਜਾ, ਆ ਜਾ, ਆ ਜਾ, ਚੱਕ ਲਿਆ ਜਿਹੜਾ ਕੁਛ ਹੈਗਾ। ਆਹੀ ਦੇਖਣ ਆਇਆ ਜੀ, ਹੈਂ। ਆ ਜਾ।
ਹਾਂਜੀ ਯਾਰ, ਸਾਰੇ ਇਹ ਚੁੱਕੀ ਪਲਾਸਟਿਕ ਆ ਗਿਆ ਕੋ।
ਸਾਰਿਆਂ ਕੋਲ ਪਲਾਸਟਿਕ ਆ, ਸਹੀ ਗੱਲ ਆ।
ਆਪਣੇ ਕੋਲ ਦਿਖਾ ਦੇ।
ਬਈ
ਧਾਗੇ ਵਾਲਾ ਇੱਕ ਲੱਗਿਆ, ਨਾਲ ਹੀ ਨਾਲ ਵੱਢਤਾ।
ਆ ਵੀ ਧਾਗਾ ਸਾਡੇ ਕੋਲ।
ਧਾਗਾ ਵਾ, ਧਾਗੇ ਨਾਲ ਪਹਿਲਾਂ ਵੱਢਿਆ ਆਪਾਂ।
ਆ ਵੀ ਧਾਗਾ ਬਈ ਆਪਣੇ ਕੋਲ। ਧਾਗਾ। ਬਾਈ ਲੋਕੀ ਨਾ ਇੰਨੇ ਬੰਦ ਕਰਨ ਦੇ ਬਾਵਜੂਦ ਵੀ ਹਜੇ ਵੀ ਪਲਾਸਟਿਕ ਵਾਲੀਆਂ ਡੋਰਾਂ ਨਾਲ ਚੜਾਉਣ ਲੱਗੇ ਨੇ।
ਮੂਧਾ ਪਾ ਲਵੇ ਇਹੋ ਜਿਹਿਆਂ ਨੂੰ, ਸੇਵਾ ਕਰੇ ਡੰਡੇ
ਇੱਕ ਆ ਜਾਂਦਾ ਬਾਈ। ਬਾਈ ਪਤਾ ਕੀ ਆ, ਲਿਆਉਣ ਨੂੰ ਅਸੀਂ ਵੀ ਲਿਆ ਸਕਦੇ ਸੀਗੇ ਪਲਾਸਟਿਕ ਦੀ ਡੋਰ, ਪਤਾ ਸਾਨੂੰ ਐ ਵੀ ਹਨਾ, 2 ਮਿੰਟ।
ਕੀ ਫਾਇਦਾ ਯਾਰ, 500 ਨੁਕਸਾਨ।
ਹਾਂ, ਦਿਖਾ ਦੇ। ਲਿਆਉਣ ਨੂੰ ਨਾ ਅਸੀਂ ਪਲਾਸਟਿਕ ਦੀ ਡੋਰ ਲਿਆਂਦੇ, ਸਾਨੂੰ ਕੋਈ ਨੁਕਸਾਨ ਨਹੀਂ। ਜਦੋਂ ਅਸੀਂ ਆਹ 1000 1000 ਵਾਲੀ 15 1500 ਵਾਲੇ ਝਟਖੜੇ ਲੈ ਕੇ ਸਕਦੇ ਤਾਂ ਸਾਨੂੰ 350, 350, 400 ਵਾਲਾ ਝਟਖੜਾ ਲਿਆਉਣ ਦਾ ਕੋਈ ਫਾਇਦਾ ਉਹ ਨਹੀਂ ਹੈਗਾ, ਨੁਕਸਾਨ ਨਹੀਂ ਸੀਗਾ। ਤੇ ਅਸੀਂ ਤਾਂ ਨਹੀਂ ਲੈ ਕੇ ਯਾਰ, ਕੋਈ ਇਸੇ ਨਾ ਇੱਕ ਤਾਂ ਹਾਂ, ਇੱਕ ਇਹ ਕਾਰਨ ਆ ਵੀ ਦੇਖੋ ਨਾ, ਅਸੀਂ ਕਹਿੰਦੇ ਵੀ ਆਪਣਾ ਨਾ, ਹਾਂ, ਆਪਣਾ ਇਹ ਸੋਚਦੇ ਵੀ ਅਸੀਂ ਨਾ ਆਪਣਾ ਬਣਾਈਏ, ਚਲੋ ਇੰਜੋਏ ਕਰੀਏ, enjoyment, ਪਰ ਕਿਸੇ ਦਾ ਨੁਕਸਾਨ ਨਾ ਕਰੀਏ।
ਜਾਨਵਰਾਂ ਦੀ,
ਵੱਡੀ ਗੱਲ ਇਹ ਆ। ਜਿਵੇਂ ਹੁਣ ਦੇਖੋ, ਹੁਣ ਚੜ੍ਹਦੇ ਆ ਪਤੰਗਾਂ ਪਤੰਗ ਚੜ੍ਹਦੇ ਨੇ, ਜਿਵੇਂ ਪਲਾਸਟਿਕ ਡੋਰ ਕਿਤੇ ਫਸ ਗਈ ਜਾਂ ਕਿਤੇ ਰਹਿ ਗਈ, ਇਹਨਾਂ ਨੇ ਐਂ ਫਸੀ ਹੋ ਰਹਿਣਾ, ਜਾਣੀ ਕਿ ਇਹਨੇ ਨਾ ਗਲਣਾ, ਇਹਨੇ ਨਾ ਟੁੱਟਣਾ।
ਅਗਲੇ ਸਾਲ ਵੀ ਇੱਥੋਂ।
ਹਾਂ।
3-3 ਸਾਲ ਦੀ ਫਸੀ ਹੋਈ ਆ।
ਹਾਂ, ਤੇ ਯਾਰ ਇਹਦਾ ਨੁਕਸਾਨ ਬਹੁਤ ਆ ਯਾਰ ਬਾਈ।
ਬਾਕੀ ਚਤਰ ਵੀ ਕੋਈ ਗੱਲਾਂ ਕਰਨ ਨੂੰ ਫਿਰਦਾ ਵੀ, ਚਤਰ ਵੀ ਕਰ ਕੀ ਗੱਲਾਂ ਕਰਨੀਆਂ ਬਈ ਵਲੌਗ 'ਚ।
ਯਾਰ, ਪਲਾਸਟਿਕ ਵਾਲਿਆਂ ਨੇ ਯਾਰ ਬੇੜਾ ਗਰਕ ਕਰਿਆ ਹੋਇਆ। ਜਿਹੜਾ ਧਾਗੇ ਵਾਲਾ ਉਹਦਾ ਆਪਾਂ ਲੱਗਣ ਨਹੀਂ ਦਿੱਤਾ, ਦੇਖ ਲਾ।
ਚਤਰ ਵੀ ਨੇ ਮੈਨੂੰ ਕੱਲ ਵੀ ਕਿਹਾ ਸੀਗਾ।
ਹਾਂ।
ਕਹਿੰਦਾ ਵੀ ਚਾਚਾ ਦੇਖ, ਜੇ ਤਾਂ ਹਵਾ ਹੋ ਗਈ ਐ ਦੀ।
ਹਾਂ।
ਠੀਕ ਆ।
ਹਾਂ।
ਪਹਿਲਾਂ ਪੂਰਾ ਵਗਦਾ ਸੀਗਾ।
ਹਾਂ।
ਵੀ ਪਹਿਲਾਂ ਲੁੱਟੇ ਜਾਣੇ।
ਪੂਰਾ, ਪੂਰਾ ਪਹਿਲਾਂ ਦੱਸ ਦੇ ਨਾ ਲੋਕਾਂ ਨੂੰ, ਪੂਰਾ ਨਹੀਂ ਪਤਾ। ਜਿਹੜੀ ਹਵਾ ਨਾ ਇੱਧਰੋਂ ਇੱਧਰ ਨੂੰ ਚੱਲਦੀ ਹੁੰਦੀ ਆ, ਉਹ ਹੁੰਦੀ ਆ ਪੂਰਾ।
ਜਿਹੜੀ ਚੜ੍ਹਦੇ ਵੱਲੋਂ
ਲਹਿੰਦੇ ਵੱਲ ਨੂੰ ਚੱਲਦੀ ਆ, ਹਾਂ, ਉਹ ਪੂਰਾ ਹੁੰਦੀ ਆ, ਹਾਂ।
ਹੁਣ ਸਹੀ ਹਵਾ ਐ ਨੂੰ ਚੱਲਦੀ।
ਹੁਣ ਸਿੱਧੀ ਚੱਲਦੀ ਆ, ਯਾਨੀ ਕਿ ਸਾਨੂੰ ਪਤੰਗ ਆਉਣ ਦੇ ਚਾਂਸ ਬਹੁਤ ਨੇ।
ਤੇ ਵੀ ਕਹਿੰਦਾ ਵੀ ਜੇ ਨਾ 15-20 ਲੁੱਟੇ ਤਾਂ ਲੋਹੜੀ ਦਾ ਸਵਾਦ ਕੋਈ ਹਾਂ, ਲੁੱਟਣੇ ਬੜੇ ਜ਼ਰੂਰੀ ਆ।
ਸਵਾਦ ਨਹੀਂ। ਲੁੱਟਣੇ ਜ਼ਰੂਰੀ ਆ। ਆਹ ਲੈ।
ਇਹ ਤਾਂ ਹੀ ਪੂਰੀ ਫਾਰਮ ਚ ਆਇਆ, ਸਪੋਰਟਸ ਬਣ ਕੇ
ਆ ਸਪੋਰਟਸਮੈਨ ਬਣ ਕੇ ਆਇਆ ਬਾਈ, ਬਾਕੀ ਸਹੀ ਗੱਲ ਆ। ਬਾਕੀ ਪਤਾ ਕੀ, ਸਾਨੂੰ ਪੂਰੇ ਦਾ ਚੱਲਣ ਦਾ ਨੁਕਸਾਨ ਬਹੁਤ ਆ, ਕਿਉਂਕਿ ਨਾ ਸਾਡੇ ਇੱਧਰ ਘਰ ਨਹੀਂ ਹੈਗੇ ਯਾਰ ਬਾਹਲੇ, ਇੱਧਰ ਪਤੰਗ ਬਹੁਤ ਘੱਟ ਚੜ੍ਹਦੇ, ਚੜ੍ਹਦੇ ਹੀ ਹੈ ਨਹੀਂ, ਨਾ ਮਾਤਰ ਹੀ ਚੜ੍ਹਦੇ, ਇੱਧਰੋਂ ਬਹੁਤ ਚੜ੍ਹਦੇ ਆ।
ਪਿੰਡ ਪਿੱਛੇ ਹੀ ਆ।
ਤੇ ਪਿੰਡ ਪਿੱਛੇ ਹੋਣ ਕਾਰਨ ਸਾਨੂੰ ਪੂਰੇ ਦਾ ਨੁਕਸਾਨ ਆ, ਫਿਰ ਹਵਾ ਉੱਧਰਲੀ ਹੋ ਜਾਂਦੀ ਆ, ਫਿਰ ਪਤੰਗ ਨਹੀਂ ਆਉਂਦੀ। ਹੁਣ ਉੱਧਰੋਂ ਇੱਧਰ ਨੂੰ ਰਹੂਗੀ ਅੱਗੇ ਨੂੰ, ਤਾਂ ਤੁਸੀਂ ਮੰਨ ਨਹੀਂ ਸਕਦੇ, ਸਮਝ ਹੀ ਸਕਦੇ ਹੋ ਵੀ ਕਿੰਨਾ ਫਾਇਦਾ ਸਾਨੂੰ ਇਹ ਚੀਜ਼ ਦਾ। ਅੱਗੇ ਤਾਂ ਨਾ ਇਹ ਮੌਸਮ ਬਹੁਤ ਠੰਡਾ ਨਾ, ਅੱਜ ਤਾਂ ਰੱਬ ਨੇ ਇੰਨੇ ਕੁ ਨੇੜੇ ਹੋ ਕੇ ਸੁਣ ਲਈ ਨਾ, ਤੁਸੀਂ ਹਿਸਾਬ ਲਾ ਲਓ, ਉੱਤੇ ਨੂੰ ਦੇਖ ਨਹੀਂ ਹੁੰਦਾ, ਇੰਨੀ ਤੇਜ਼ ਧੁੱਪ ਚੜ੍ਹੀ ਹੋਈ ਆ। ਤਕਰੀਬਨ ਸਾਡੇ ਸਾਰੇ ਪਲੇਅਰਾਂ ਦੇ ਜਿਹੜੇ ਵੀ ਗਰਾਊਂਡ 'ਚ ਉਤਰੇ ਨੇ, ਐਨਕਾਂ ਲੱਗੇ ਨੇ। ਬਾਈ ਪੁੱਤ, ਤੇਰੀ ਐਨਕਾਂ ਕਿੱਥੇ ਗਈਆਂ?
ਅੰਦਰ ਪਈਆਂ ਨੇ।
ਲਾਉਣੀਆਂ ਨਹੀਂ ਹੈਗੀਆਂ? ਨਹੀਂ, ਠੀਕ ਆ, ਓਕੇ।
ਆਹ ਦੇਖ, ਉਧਰ ਨਿਹੰਗ ਦਾ ਤੀਰ ਵਾਂਗੂ ਜਾਂਦਾ ਉੱਤੇ ਨੂੰ।
ਲਾ ਦੇਣਾ ਤੇਰਾ ਨਿੰਗ ਦਾ ਤੀਰ, ਦੇਖੀ ਪਿੱਚ ਦਾ ਲਾ ਕਿਸੇ ਨਾਲ।
ਫੇਰ ਪਾਣੀ ਦੇ ਗੜੇ ਵਾਂਗੂ ਡਿੱਗ ਜੂਗਾ, ਹੋਰ ਕੀ ਆ।
ਇਹ ਘੱਟ ਪਾਈ ਆ ਤੈਂ।
ਡੋਰ ਕੱਢਣ ਦੇ ਮਾੜੀ ਜਿਹੀ।
ਲੈ ਵੀ।
ਉਹ ਪਲਾਸਟਿਕ ਵਾਲੇ ਹੋਈ ਓ।
ਧਾਗੇ ਵਾਲੀ ਨਾਲ ਚੜਾਓ, ਧਾਗੇ ਵਾਲੀ ਨਾਲ। ਖਾਲਸਾ ਜੀ, ਧਾਗੇ ਵਾਲੀ ਨਾਲ।
ਆ ਲਾਲ ਵੀ ਪਲਾਸਟਿਕ ਵਾਲੀ ਉਹ ਚੱਕੀ ਫਿਰਦੇ ਨੇ।
ਉਹ ਆ ਗਿਆ ਇੱਕ ਪਲੇਅਰ ਸਾਡਾ। ਆ ਜਾ, ਆ ਜਾ, ਆ ਜਾ, ਆ ਜਾ।
ਆਜੋ। ਪਤੰਗ ਕੁਛ ਉਰੇ ਪਏ ਨੇ, ਕੁਛ ਉਰੇ ਪਏ ਨੇ, ਤੁਹਾਡੇ ਵਾਲਾ ਗੱਟੂ ਇੱਧਰ ਹੀ ਪਿਆ। ਡੋਰ ਵਾਲਾ ਆਉਂਦੇ ਹੋਏ ਚੱਕ ਲਿਓ।
ਕੀ ਇਹ? ਕੀ ਇਹ? ਕਾਈਟ ਕੀ ਆ? ਕੀ ਆ ਪੁੱਤ? ਇਹ ਤਾਂ ਯਾਰ ਵਲੌਗ ਬਣਾਉਣ ਦੇ ਚੱਕਰਾਂ ਰਹਿੰਦੀ ਆ, ਮੈਨੂੰ ਕਹਿੰਦੇ ਫੋਨ ਫੜਾ ਦੇ ਮੈਨੂੰ। ਕੀ ਲੈਣਾ? ਉਹ ਪਤੰਗ ਲੈ ਲਾ, ਪਤੰਗ ਚੜਾ ਤੂੰ।
ਆ ਕਾਗਜ਼ ਜਿਹਾ ਲਿਆ ਨਹੀਂ ਅਜੇ ਚੜਖੜੀ ਤੋਂ।
ਚਾਚਾ ਯਾਰ, ਤੂੰ ਪਤੰਗ ਚੜਾਉਂਦਾ ਸੋਹਣਾ ਨਹੀਂ ਲੱਗਦਾ ਜਮੀ। ਤੂੰ ਪਤੰਗ ਲੁੱਟਦਾ ਵਧੀਆ ਲੱਗਦਾ, ਪਤੰਗ ਲੁੱਟ ਜਾ ਕੇ ਯਾਰ ਤੂੰ।
ਆ ਥੋੜੀ ਹੋਰ ਛੱਡ ਲੈ ਯਾਰ, ਲੈ ਜੂ ਕਾਗਜ਼ ਜਿਹਾ।
ਵੱਢ ਰਹੇ ਆਪਾਂ।
ਇਹ ਤਾਂ ਯਾਰ ਇਹ ਖਾਸੀਅਤ ਹੈ ਨਾ ਪੁਰਾਣੇ ਪਲੇਅਰਾਂ ਦੀ।
ਧਾਗੇ ਨਾਲ ਵੱਢ ਰਹੇ ਆ।
ਏ ਏ ਏ, ਲਾ ਦੇ, ਲਾ ਦੇ, ਲਾ ਦੇ, ਲਾ ਦੇ, ਲਾ ਦੇ, ਚੱਕ ਦੇ, ਚੱਕ ਦੇ, ਚੱਕ ਦੇ, ਰੁਕੀ ਨਾ, ਰੁਕੀ ਨਾ, ਰੁਕੀ ਨਾ। ਚੱਕ! ਹੋ ਗਏ ਵਿਹਲੇ। ਓਏ ਹੋਏ। ਵੱਢਿਆ ਗਿਆ।
ਓਏ ਵਧੀਆ।
ਇਹਦੇ ਕੋਲ ਆ ਦੇਖ ਡੋਰ ਦੇਖ ਮੋਟੀ ਕਿੰਨੀ ਪਲਾਸਟਿਕ ਦੇ।
ਵਧੀਆ ਵਧੀਆ ਸੀ, ਟਿਕਾ ਕੇ ਰੱਖਦਾ ਹੁਣ ਤੂੰ ਉਮਰ ਦੇ ਹਿਸਾਬ ਨਾਲ ਨਾ, ਪੇਚੇ ਨਾ ਲਾ, ਟਿਕਾ ਕੇ ਰੱਖ ਇੱਕ ਪਾਸੇ। ਕਿਉਂਕਿ ਪਤਾ ਕੀ ਆ, ਲੋਕ ਪਲਾਸਟਿਕ ਵਾਲੀਆਂ ਡੋਰਾਂ ਲਈ ਫਿਰਦੇ ਸਾਰੇ ਹੀ।
ਉਹ ਨਹੀਂ ਨਹੀਂ, ਪਲਾਸਟਿਕ ਵੱਢਾਂਗੇ ਯਾਰ, ਚਾਰ ਵੱਢਦੇ ਪਲਾਸਟਿਕ ਥੋੜੇ ਆ ਗਏ ਲੋਕ ਹੱਦ ਹੋ ਗਈ ਯਾਰ।
ਬਥੇਰੇ ਨੇ।
ਹਾਂ।
ਐ ਨਹੀਂ ਦੇਖਿਆ ਕਰ ਤੂੰ, ਸਟ੍ਰਾਈਕ ਰੇਟ ਦੇਖ ਬੈਟਸਮੈਨ ਦੀ।
ਕਿਹੜਾ ਦੇਖਿਆ?
ਆਊਟ ਤਾਂ ਹੁਣ
ਅੱਗੇ ਇਹ ਜੇ ਝਟਕਣ ਦੀ ਡੋਰ ਲਪੇਟਣੀ ਸੌਖੀ ਹੁੰਦੀ ਆ, ਤਾਂ ਗੱਟੂ ਨੇ ਨਾ ਲੋਕਾਂ ਤੋਂ ਲਪੇਟੀ ਜਾਂਦੀ ਆ।
ਹੁੰਦੇ ਸੀ ਇਹ।
ਜੇ ਮੰਨ ਲਓ ਨਾ, ਮੰਨ ਲਓ ਕਿਸੇ ਦਾ ਪਤੰਗ, ਜੇ ਕਿਸੇ ਦਾ ਪਤੰਗ ਵੱਢਿਆ ਗਿਆ, ਕਿਸੇ ਨੇ ਲਪੇਟਣਾ ਥੋੜੀ ਹੈ ਯਾਰ।
ਵੀ ਇਕੱਠਾ ਗੱਟੂ ਹੀ। ਬਸ ਸਮਝ ਲਾ ਤੂੰ।
ਜੇ ਅਗਲੇ ਦੀ ਡੋਰ ਉਹ ਛੱਡੀ ਹੋਈ ਹੈ 10 ਮੀਟਰ ਤੱਕ, 100 ਮੀਟਰ ਤੱਕ, ਅਗਲੇ ਨੇ ਤੋੜ ਕੇ ਛੱਡ ਦੇਣੀ ਡੋਰ। ਓਏ ਉਵੇਂ ਹੀ ਪਈ ਰਹਿਣੀ, ਉਵੇਂ ਉਲਝੀ ਜਾਣੀ। ਲੈ ਕੇ ਕੋਈ ਚੱਕ ਕੇ ਤਾਂ ਠੀਕ ਆ, ਨਹੀਂ ਤਾਂ ਉਵੇਂ ਪਈ ਰਹਿੰਦੀ ਆ। ਆਹ ਡੋਰ ਆ, ਇਹ ਇਹਨਾਂ ਝਟਕੜੀ ਦਾ ਇਹੀ ਫਾਇਦਾ ਬਈ, ਇਹ ਲਪੇਟੀ ਜਾਂਦੀ ਆ।
ਲਪੇਟੀ ਵੀ ਜਾਂਦੀ ਆ। ਹਾਂ।
ਇਹ ਨਾ ਡੋਰ ਤੇਰੀ ਕੱਸੀ
ਲੈ ਵੀ ਖਾਲਸਾ ਜੀ ਹੁਣੀ ਤਾਂ ਉੱਤਰ ਕੇ ਉਹਨੂੰ ਤਾਂ ਲੱਗ ਗਈ ਭੁੱਖ, ਦੁਪਹਿਰ ਦੀ ਰੋਟੀ ਦਾ ਟਾਈਮ ਹੋ ਗਿਆ। ਆ ਜਾਓ, ਆ ਜਾਓ। ਖਾਲਸਾ ਜੀ ਭੁੱਖ ਲੱਗ ਗਈ, ਪਤੰਗ ਉਡਾ ਕੇ ਚਲੇ ਗਏ, ਹੁਣ ਭੁੱਖ ਲੱਗਣ ਲੱਗ ਗਈ।
ਉਹ ਫੇਰ ਆਪਾਂ ਹੌਲੀ ਸਾਰੇ ਲਾ ਦੇਣੇ, ਦੇਖੀ ਜਾਂਦਾ।
ਓਹੋ, ਇਹਨਾਂ ਨੂੰ ਮੈਂ ਗੋਦੀ ਰੱਖ ਲਿਆ ਹੁਣ।
ਇਹਨੂੰ ਚਾਚਾ ਮਗਰ ਰੱਖ, ਇੱਧਰ ਮਗਰ ਰੱਖ।
ਇੱਥੇ ਲਿਆ, ਉਰੇ।
ਮਗਰ ਰੱਖ ਇਹਨਾਂ ਨੂੰ ਇੱਥੇ, ਹਾਂ।
ਉਰੇ ਲੈ ਕੇ ਆਇਆ ਇਹਨੂੰ, ਉਰੇ ਲਿਆ ਬਾਬਾ।
ਲੋ ਜੀ, ਤੁਹਾਡਾ ਅੱਜ ਸਵਾਗਤ ਕਰਦਾ, ਨਿੱਘਾ ਸਵਾਗਤ ਕਰਦੇ ਆ ਸਾਡੇ ਪਿੰਡ ਦੀ ਆਨ ਸ਼ਾਨ ਦਵਿੰਦਰ ਪਰਮਾਰ, ਧਰਮਿੰਦਰ ਪਰਮਾਰ।
ਕੋਚ ਸਾਹਿਬ
ਲੋ ਜੀ, ਇਹਨਾਂ ਨੇ ਦੇਖੋ ਆ ਕਿ ਕੀ ਰੰਗ ਢੰਗ ਲਾਉਣੇ ਨੇ।
ਹਾਂ, ਵੱਡੇ ਵੱਡੇ ਪਾ ਤੜਾਮਾ ਯਾਰ, ਵੱਡਿਆਂ ਵੱਡਿਆਂ।
ਪਾ ਇਹਨੂੰ ਵੱਡਿਆਂ ਚ ਤੜਾਮਾ ਪਾ।
ਐਡੂ ਵੱਡੇ।
ਪਤਾ ਕੀ ਹੈ ਮੁੰਡੇ ਦੇ ਨਾ, ਨਹੀਂ ਨਹੀਂ, ਪਤਾ ਕੀ, ਪਤਾ ਵੱਡੇ ਕਾਹਤੇ ਚੜਾਉਂਦਾ ਇਹ?
ਛੋਟੇ ਝਾੜ ਲੈ, ਖਿੱਚਣ ਵਾਲੇ।
ਪਹਿਲੇ ਦਿਨ ਤੋਂ ਤੈਨੂੰ ਪਤਾ ਫਿਲਮਾਂ ਫੁਲਮਾਂ ਮਿੱਠਣ ਦਾ ਪੂਰਾ ਪੈ ਡੋਲੇ ਡੋਲੇ ਪੂਰੇ ਘੈਂਟ ਨੇ। ਹਲਕੇ ਮੁਲਕੇ ਪਤੰਗ ਇਹਨਾਂ ਨੂੰ ਕੰਮ ਨਹੀਂ ਕਰਦੇ ਨਾ, ਵੱਡੇ ਵੱਡੇ ਚਾਹੀਦੇ ਨੇ। ਦੇਖ।
ਤੜਾਮ ਪਾ ਤੂੰ।
ਮੇਰੀ ਗੱਲ ਸੁਣ, ਇਹ ਮੈਂ ਲੜਾਂ ਪਾਉਣਾ, ਤੂੰ ਇਹ ਤੇ ਛੋਟਾ ਤਾਂ ਜਾਣਾ। ਤੈਨੂੰ ਮੇਰੀ ਗੱਲ ਸੁਣ ਧਿਆਨ ਨਾਲ।
ਆ ਇਹਨਾਂ ਚ ਪਾ ਯਾਰ, ਵੱਡਿਆਂ ਵੱਡਿਆਂ ਚ।
ਓਏ ਮੇਰੀ ਗੱਲ ਤਾਂ ਹੁਣ।
ਵੱਡੇ ਵੱਡੇ ਚੜਾਉਣੇ ਆ, ਬਹੁਤ।
ਉਹ ਤੂੰ ਆ ਫੜ ਤਾਂ ਸਹੀ, ਇੱਕ ਚੜਿਆ ਹੋਇਆ ਉਹ ਤੋਂ।
ਓਏ ਯਾਰ, ਬਹੁਤ ਪਤੰਗ ਪਏ ਨੇ ਘਰੇ, ਘੱਟੋ ਘੱਟ 100 ਪਤੰਗ ਪਿਆ।
ਖਿੱਚ ਕੇ ਬਣਾਏਗਾ।
ਇਹੀ ਲਾਊਗਾ ਯਾਰ, ਆਪਾਂ ਥੋੜੀ ਲਾਉਣੇ ਇਹੀ, ਹਾਂ।
ਖਿੱਚ ਥੋੜਾ ਲਾਉਣੀ।
ਪਤਾ ਡੋਰ ਤਾਂ ਕਰ ਮੈਂ।
ਯਾਰ ਅਸੀਂ ਤਾਂ
ਲਾਈ ਜਾਣ ਦੇ ਯਾਰ ਚਾਚੇ ਨੂੰ, ਕਰ ਲੈਣ ਦੇ ਤੈਨੂੰ ਚਿੱਤਰ ਆ ਜੀ ਆਪਣਾ।
ਹੈਗਾ ਚਿੱਟਾ ਜਿਹਾ, ਇਹਨੂੰ ਚਾੜ ਲਾ।
ਇਹਦੇ ਨਾਲ ਚੜੂਗਾ ਇਹ।
ਉਹ ਇਹਦੇ ਨਾਲ ਚਾੜ ਲਾ, ਵੱਡਾ ਪਿਆ ਚਿੱਟਾ ਇਹਨੂੰ।
ਚੜਨਾ ਬਾਈ ਆਪਾਂ।
ਚਾਚਾ ਯਾਰ, ਐਡੇ ਪਤੰਗ ਨੇ, ਹੈਲੋ।
ਆ ਵੇ, ਇਦੂੰ ਵੀ ਵੱਡਾ ਚੱਕੀ ਫਿਰਦਾ।
ਐਡੇ ਭਾਰੇ ਪਤੰਗ ਇੰਨੀ ਤੇਜ਼ ਹਵਾ 'ਚ ਚੜ੍ਹਨੇ ਨਹੀਂ ਹੈਗੇ ਬਾਈ, ਬਹੁਤ ਔਖਾ ਕਰਨਗੇ।
ਖਿੱਚ ਵੀ ਕਿਸੇ ਤੇ ਨਹੀਂ।
ਦੇਖ ਆ, ਦੇਖ ਆ ਕਿਵੇਂ ਦੇਖ।
ਲੱਗਣੀ ਨਹੀਂ ਗੀ।
ਖਿੱਚ ਨਹੀਂ।
ਚਾਚਾ ਖਿੱਚ ਤਾਂ ਲੱਗਣੀ, ਤੇਰਾ ਹੱਥ ਉਤਨਾ ਨਾ ਵੱਢ ਦੇਵੇ ਇਹ। ਸਾਇ ਚ ਵੀ ਬੜਾ ਊਂ ਵੀ ਜ਼ੋਰ ਵੱਧ ਲੱਗਦਾ ਹਵਾ ਕਰਕੇ।
ਮਜ਼ਾ ਨਹੀਂ ਆਏਗਾ ਤਾਂ ਕਿ ਮਤਲਬ
ਹਵਾ ਬਹੁਤ ਤੇਜ਼ ਆ।
ਆ ਦੇ ਆ ਦੇ ਗਿਆ ਬਾਈ, ਬੱਲ ਬਾਈ, ਬਾਈ ਭੱਜ ਕੇ ਬਾਈ। ਅੱਛਾ ਚੜ੍ਹਦਾ ਵਾ, ਮੈਂ ਕਿਹਾ ਵੱਢਿਆ ਗਿਆ।
ਚਾਚਾ ਡੋਰ ਛੱਡ ਗਿਆ ਉਹ ਤੇ ਲਾਹ ਤਾ ਉਹ ਸੰਤਰੀ ਦੇ।
ਉਹ ਬਹੁਤ ਦੂਰ ਆ ਓਏ।
ਕਿੱਥੇ ਆ ਸੰਤਰੀ? ਓ ਯਾਰ ਆ ਤਾਂ ਪਿਆ ਯਾਰ, ਕਿੰਨੀ ਕੁ ਦੂਰ ਆ ਯਾਰ, ਲਾ ਦੇ।
ਇਹ ਲਾ ਦਿਆ ਦੇਖਾ।
ਇਹ ਆ ਗਿਆ ਬਾਈ।
ਮੁੜ ਕੇ ਲਪੇਟਣੀ ਔਖੀ।
ਬਾਈ ਹੁਣ ਤੇਰਾ ਤੂੰ ਮੰਨੇਗਾ ਨਹੀਂ, ਤੇਰੀ ਇੰਨੀ ਚੜਾਈ ਕੀਤੀ ਨਾ ਬਲੌਗ ਨੂੰ ਬੇਇੱਜ਼ਤੀ ਨਾ ਕਰਾ ਦੀ।
ਓ ਯਾਰ, ਉਹ ਮੁੜਦਾ ਹੀ ਥੱਲੇ।
ਆ ਇਹ ਹੁਣ ਸਾਨੂੰ ਨਹੀਂ, ਇਹ ਹੁਣ ਸਾਨੂੰ ਨਹੀਂ ਪਤਾ ਕੀ ਨਹੀਂ ਹੁੰਦਾ ਹੈਗਾ, ਹੁਣ ਆਪਣਾ ਬੇਇੱਜ਼ਤੀ ਨਾ ਕਰਾ ਦੇ।
ਇੱਧਰਲੇ ਪਾਸੇ ਆ ਨਾਲੇ।
ਲੈ ਹੁਣ ਤੈਨੂੰ ਪਤੰਗ ਵੀ ਦੋ ਕਰਤੇ, ਇੱਕ ਉਹ ਕਰਤਾ, ਇੱਕ ਉਹ ਕਰਤਾ, ਤੈਨੂੰ ਜਿਹਦਾ ਮਰਜ਼ੀ ਲਾ ਲਈ ਵਿੱਚ।
ਬਰਾਬਰ ਦਾ ਨਾਲੇ।
ਹਾਂ।
ਨਹੀਂ ਮੁੜਦਾ ਯਾਰ।
ਵੀ ਚੜਾਇਆ ਖਾਸ ਨੂੰ ਐਡਾ ਵਾ।
ਆ ਉੱਤੇ ਨੂੰ ਜਾਈ ਜਾਂਦਾ।
ਤੈਨੂੰ ਕਿਹਾ ਸੀ ਕਿ ਛੋਟੇ ਵੀ ਪਏ ਆ, ਉਹ ਚੜਾ ਮੋੜ ਕੇ ਦੇ।
ਮੋੜ ਕੇ ਦੇ ਪਤੰਗ ਇਹਨਾਂ ਨੂੰ।
ਇਹ
ਪਤਾ ਕੀ ਹੈ, ਆਪਣੇ ਨਾਲ ਤਾਂ ਵੱਢ ਵੀ ਦਿੱਤਾ, ਫਿਰ ਊਂ ਟੁੱਟ ਜਾਣਾ।
ਇਹ ਚਾਚਾ ਯਾਰ ਹੁਣ ਜਾਵੇ ਨਾ। ਇਹ ਲੱਗ ਗਿਆ ਚਾਚਾ ਵਿੱਚ ਇਹ।
ਲੱਗ ਗਿਆ। ਚੱਕ।
ਬਈ ਬੰਦਾ ਸਾਡਾ ਪਾਸ ਹੋ ਗਿਆ ਬਈ, ਪਹਿਲੇ ਇਮਤਿਹਾਨ ਤੋਂ ਲੈਵਲ ਚੋਂ ਨਿਕਲ ਗਿਆ।
ਪਿੰਡ 'ਚ ਬੈਨ ਕੀਤਾ ਤੈਨੂੰ ਪਿੰਡ 'ਚ।
ਯਾਰ ਅਸੀਂ ਚਲੇ ਗਏ ਸਮੋਸੇ ਲੈਣ ਤੇ ਚਾਚਾ ਨੂੰ ਕੋਈ ਗੱਲ ਦੱਸਣ ਪਤਾ। ਚਾਚਾ ਕੀ ਗੱਲ ਹੋ ਗਈ?
ਗੱਲ ਹੈ ਉਹ ਆਪਣੇ ਵੀਰ, ਆਪਣਾ ਇੰਜੀਨੀਅਰ ਵੀਰ ਹਨਾ, ਹੁਸ਼ਿਆਰਪੁਰ ਤੋਂ ਸਪੈਸ਼ਲ ਆਪਣੇ ਕੋਲ ਆਇਆ ਪਤੰਗਾਂ ਲਈ ਇਹ ਹਨਾ, ਅੱਜ ਲੋਹੜੀ ਮਨਾਉਣਾ।
ਹਾਂ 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 ਹਾਂ।
ਇੰਨੇ ਪਤੰਗ ਵੱਡੇ
ਨੇਰੀ ਠਾਲਤੀ
ਅੱਛਾ,
ਨੇਰੇ ਡਾਲਦੀ।
ਨੇਰੀ।
ਸਾਡੇ ਜਾਣ ਤੋਂ ਐਡਾ ਕੰਮ ਹੋ ਗਿਆ।
ਮੈਂ ਕਿਹੜਾ ਖਿੱਚ ਵਾਲਾ ਕੋਚ ਭੱਜ ਗਿਆ।
ਹਾਂ, ਮੈਨੂੰ ਫੋਨ ਆਇਆ ਲੰਬੜਦਾਰ ਦਾ ਪ੍ਰਦੀਪ ਦਾ, ਉਹ ਕੋਠੀ ਲਿਖੀ ਕੋਠੀ ਆ, ਕਹਿੰਦੇ ਪਤੰਗ ਇਹ ਚੜਦਾ ਸਾਈਡ ਦੇ ਨਾਲ ਟੈਂਕੀ ਨੇ ਵੜ ਦੇ ਕਹਿੰਦਾ।
ਹਾਂ, ਉਹ ਕੋਠੀ ਵਾਲਿਆਂ ਦਾ। ਅੱਛਾ, ਉਹ ਕੋਠੀ ਵਾਲਿਆਂ ਦਾ।
ਭਰਾ ਡੱਕੇ ਤੇ ਨਹੀਂ ਨਿਕਲਦੇ।
ਭਾਈ ਚਾਚਾ ਮੇਰੇ ਜੇ ਆ ਕੇ ਮੈਂ ਹਿਸਾਬ ਕਿਤਾਬ ਰੱਖ ਤੇ ਪਿੰਡ ਚੋਂ ਬੈਨ ਨਾ ਹੋ ਜਾਵੇ ਮੁੜ ਮੁੜ ਕੇ ਤੇਰੇ।
ਗੱਲ ਤਾਂ ਸੁਣ, ਗੱਲ ਸੁਣ, ਮੈਂ ਕਿਹਾ ਕੋਠੇ ਟੱਪੇ ਨਹੀਂ ਕੌਣ ਖਿੱਚ ਲਿਆ, ਪਤਾ ਲੱਗਿਆ ਨਹੀਂ।
ਹਾਂ
ਕਹਿੰਦਾ ਕਬੂਤਰ ਵਿੱਚ ਵੱਜਿਆ।
ਮੈਂ ਕਬੂਤਰ ਵਿੱਚ ਜਗ੍ਹਾ ਨਹੀਂ ਕਹਿੰਦਾ ਭਾਈ ਨੇ ਵੱਡੇ ਕਹਿੰਦਾ
ਕਹਿੰਦਾ ਵਿੱਕੀ ਹੁਣ ਨੂੰ ਕਹਿੰਦਾ ਪੈਰ ਹੀ ਟੁੱਟ ਗਿਆ।
ਟੁੱਟ ਗਿਆ ਹੁਣ ਤੈਨੂੰ ਮੈਂ ਤੇ ਇੱਜ਼ਤ ਬਚਾਉਣੀ ਆਣਾ ਸੀ ਕਿ ਨਹੀਂ।
ਹਾਂ, ਇਹ ਤਾਂ ਗੱਲ ਹੈ, ਸਹੀ ਗੱਲ ਹੈ। ਹੁਸ਼ਿਆਰਪੁਰ ਆਏ ਦੀ ਮਾਂ ਤਾਂ ਰੱਖਣੇ ਅਸੀਂ।
ਓਏ ਇੱਜ਼ਤ ਨਹੀਂ ਬਚਾਉਣੀ, ਉਹਨਾਂ ਨੂੰ ਤਾਂ ਪਤਾ ਹੀ ਨੇ ਵੱਢਿਆ।
ਲੈ ਖਾਲਸਾ ਹੀ ਫਿਰ ਪਰਫਾਰਮੈਂਸ ਚ ਆ ਗਏ। ਓਏ ਬਾਈ, ਜਿਹੜਾ ਮੈਂ ਤੁਹਾਨੂੰ ਦੱਸ ਕੇ ਨਹੀਂ ਹਟਿਆ ਸੀਗਾ ਵੀ ਨਾ, ਜਿਵੇਂ ਕਿਸੇ ਦਾ ਵੱਢਿਆ ਜਾਂਦਾ ਨਾ ਕੋਈ ਡੋਰ ਲਪੇਟਦੇ ਆ। ਦੇਖੋ ਵੀਰੇ, ਕਿਸੇ ਦਾ ਪਤੰਗ ਵੱਢਿਆ ਗਿਆ, ਉਹਨੂੰ ਛੱਡ ਤੇ ਦਿਖਾ ਦੇ ਸਾਨੂੰ ਉੱਤੇ। ਪਤੰਗ ਵੱਢਿਆ ਅਗਲੇ ਨੇ ਉੱਥੇ ਤੋੜ ਕੇ ਛੱਡਤੇ। ਹੁਣ ਕਬੂਤਰਾਂ ਦੇ ਗਲਾਂ 'ਚ ਫਸਣੀ ਆ ਜਾਂ ਉੱਡ ਕੇ ਕਿਤੇ ਚੱਲਣੀ। ਕਾਹ ਜਾਂਦੀ ਹੈ? ਕਾਹ ਦਿਖਾ ਦੇ ਆਹ ਬਾਈ, ਇਹ ਕਾਹ ਦੇ ਸੰਤਰੀ ਜਾਂਦੀ ਹੈ ਬਾਈ।
ਯਾਰ ਤੜਾਮਾ ਪਾ ਲਓ ਇਕੱਠੀ ਹੁੰਦੀ ਆ। ਆ ਆਪਾਂ ਡੋਰ ਲਪੇਟ ਰਿਹਾ ਆਪਾਂ
ਦੇਖੋ ਬਾਈ ਕਿੰਨਾ ਬੁਰਾ ਹਾਲ ਆ ਲੋਕਾਂ ਦਾ ਯਾਰ। ਇੱਕ ਤਾਂ ਵੀ ਪਲਾਸਟਿਕ ਵਾਲੀ ਨਾਲ ਚੜਾਉਂਦੇ ਹੋ ਤੁਸੀਂ,
ਤੋੜ ਤੋੜੇ ਪਲਾਸਟਿਕ ਸਾਰੇ ਡੋਰ ਤੋੜ।
ਉਹ ਨਾਲ ਦੇ ਕੋਠਿਆਂ ਸਿੱਟਣ ਲੱਗੇ ਰਹਿਣ ਦੇ ਨਾ। ਇਹ ਕਾਹ ਦੇ ਜਾਂਦੀ ਯਾਰ ਪਲਾਸਟਿਕ ਦੀ।
ਹਾਂ
ਲੈ ਬਾਈ, ਆ ਵੀ ਪਲਾਸਟਿਕ ਦੀ ਆ, ਲੈ ਕੀ ਕਰੋਗੇ ਯਾਰ ਬਾਈ ਤੁਸੀਂ? ਹੈ ਕੋਈ ਫਾਇਦਾ ਸਾਨੂੰ ਲਿਆਉਣ ਵਾਲਾ ਧਾਗੇ ਵਾਲੇ? ਪਰ ਅਸੀਂ ਲੋਕਾਂ ਦੇ ਨਾਲ ਆ, ਅਸੀਂ ਲੋਕਾਂ ਦੇ ਖਿਲਾਫ ਨਹੀਂ ਹੈਗੇ ਬਾਈ, ਅਸੀਂ ਧਾਗੇ ਵਾਲੇ ਨਾਲ ਚੜਾਵਾਂਗੇ। ਚਾਚਾ ਉੱਤੇ ਗਿਆ, ਉੱਤੇ ਚੜ ਜਾ।
ਆ ਸਾਡਾ ਚਾਚਾ ਪੂਰਾ ਲੁੱਟਣ ਨੂੰ ਤਿਆਰ।
ਹਾਂ, ਦੇਖ ਕੇ ਧਿਆਨ ਨਾਲ ਚੜੀ।
ਆ ਸਮੋਸਾ ਫੜੋ, ਆ ਲੈ ਇਹਨੂੰ ਹੱਥ ਪਾ।
ਓ ਯਾਰ ਤੂੰ ਨਾ ਡੇਪੀ ਪੌੜੀ ਤੋਂ।
ਓਏ ਮੈਂ ਤਾਂ ਰੋਜ਼ ਦਾ ਕੰਮ ਆ, ਤੈਨੂੰ ਫੜਾ।
ਚੱਲ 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 ਚੱਲ। ਪੌੜੀ ਵੀ ਤੁਸੀਂ ਦੇ ਲਾ, ਬਾਬੇ ਆਦਮ ਬਲੇ ਦੀ ਲਿਆਈ ਹੋਈ ਆ ਪੌੜੀ।
ਬੰਦਾ ਵੀ ਉਹੀ ਆ,
ਪੌੜੀ ਦਾ ਚੇਂਜ ਕਰ ਲਓ ਤੁਸੀਂ,
ਬੰਦਾ ਵੀ ਬਾਬੇ ਆਦਮ ਵੇਲੇ ਦਾ ਹੀ ਆ,
ਬੰਦਾ ਵੀ ਹੋਈ ਆ।
ਤਾਂ ਹੀ ਦੋਨਾਂ ਦੀ ਮੈਚਿੰਗ ਹੁੰਦੀ।
ਸਟੈਪ ਦੇਖੋ ਦਾ ਸਟੈਪ ਆ ਗਿਆ ਬਾਈ।
ਇਹਦਾ ਦੇਖਿਆ ਪਲਾਸਟਿਕ ਪਾ ਕੇ
ਮੈਂ ਤੈਨੂੰ ਉਹੀ ਤਾਂ ਦਿਖਾਉਂਦਾ ਸੀਗਾ ਵੀ ਯਾਰ ਇਹਦਾ ਇਹ ਨੁਕਸਾਨ ਆ ਯਾਰ, ਜਿਹੜੇ ਲੋਕ ਤੋੜ ਕੇ ਛੱਡਦੇ। ਚਾਚਾ ਨੂੰ ਇਕੱਠੀ ਕਰਕੇ ਨਾ ਸਿੱਟਦੇ, ਨਾਲ ਦੇ ਸਿੱਧੇ ਕੋਠੇ ਸਿੱਟਦੇ।
ਆ ਪ੍ਰਦੀਪ ਆ ਫੜੀ ਇਹਨੂੰ ਕਹਾਂ ਨੇ ਰਿਹਾ ਉਹ
ਲੈ ਸਿੱਟ ਦੇ ਹੁੰਦਾ। ਓ ਯਾਰ ਹੋ ਗਿਆ ਯਾਰ, ਨੁਕਸਾਨ ਕਰਤਾ ਯਾਰ ਤੁਸੀਂ ਬਾਈ।
20 ਰੁਪਏ ਦਾ।
ਸਾਡਾ ਤਾਂ ਬੰਦਾ ਇੰਨੀ ਹਿੰਮਤ ਮਾਰ ਕੇ, ਇੰਨਾ ਰਿਸਕ ਲੈ ਕੇ ਕੋਠੇ ਤੇ ਵੀ ਚੜ੍ਹਿਆ ਪਤੰਗ, ਉਹਨੇ ਮਗਰ ਪਰਲੇ ਮਾਰੇ।
ਹੁਣ ਉਹੀ ਬੰਦੇ ਨੂੰ ਸਿੱਟ ਦੇ ਇਹਨੂੰ ਵੀ ਪਰੇ।
ਹਾਂ, ਇਹਨੂੰ ਪਰਲੇ ਸਨੀ ਕੇ ਕੋਠੇ ਸਿੱਟ ਦੇ।
ਇਹਨੂੰ ਲਾਹ ਲਿਆ।
ਹਾਂ।
ਪਾ ਲੈਣ ਦੇ।
ਲੈ ਬਾਈ, ਸਾਰੇ ਪਲੇਅਰ ਉਤਰ ਗਏ, ਹੁਣ ਆਇਆ ਕੋਚ ਇਹਨਾਂ ਨੂੰ ਸਿਖਾਉਣ ਵਾਲਾ। ਪਤੰਗ ਫੜੀ ਇਹਨੂੰ।
ਆ ਰਿਹਾ।
ਤੇ ਸਾਰਿਆਂ ਨੇ ਜ਼ੋਰ ਲਾ ਲਿਆ, ਹੁਣ ਮੇਰੀ ਵਾਰੀ ਆ ਜ਼ੋਰ ਲਾਉਣ ਦੀ। ਹੱਥ ਦਿਖਾ, ਹੱਥ ਪਰੇ ਰੱਖ ਆਪਣਾ।
ਆ ਗਿਆ ਸੁੱਖੀ, ਜਾ ਤੇਰੇ ਵਾਰੀ ਇੱਧਰ ਆ।
ਯਾਰ ਪਰੇ ਆ ਬਹੁਤ।
ਤੂੰ ਯਾਰ ਲੁੱਟਣ ਦਾ ਰਹਿ ਸੁੱਖੀ।
ਤੂੰ ਲੁਟੇਰਾ ਆਦਮੀ ਆ।
ਉਹਨੂੰ ਲੁਟਾ ਲੁਟਾ ਲਾ।
ਉਹ ਲੁਟੇਰਾ ਆਦਮੀ ਆ ਤੂੰ, ਚੜਾਉਣ ਵਾਲਾ ਹੈ ਨਹੀਂ ਤੇ ਤੂੰ ਚੜ੍ਹਦਾ ਰਿਹਾ ਨਹੀਂ। ਲੈ।
ਤੇਰੀ ਵਾਰ ਨੂੰ ਮੈਨੂੰ ਲੱਗਦਾ ਹਵਾ ਕੱਢ ਜਾਣੀ ਆ।
ਆਓ ਪਿਆ ਲੋ।
ਸਾਥੀ ਗੁਰਸ਼ਾਨ ਜੀ ਮੈਂ ਕੋਚ ਸਾਹਿਬ, ਕੋਚ ਸਾਹਿਬ ਮੂਹਰੇ ਹੋ ਕੇ ਗੋਲਾ ਸਿੱਟਣਗੇ ਹੁਣ। ਆ ਤੂੰ ਕੋਚ ਸਾਹਿਬ, ਆ ਤੂੰ ਕੋਚ ਸਾਹਿਬ।
ਜਾ ਯਾਰ, ਐਨਕਾਂ ਲਾਹ ਦੇ ਪਹਿਲਾਂ, ਤੈਨੂੰ ਦਿਖਦਾ ਵੀ ਆ?
ਪਤੰਗ ਨਹੀਂ ਵਧੀਆ ਹੈਗਾ, ਬਿਮਾਰ ਜਿਹਾ ਪਤੰਗ ਚਮਕਿਆ ਦਾ।
ਬਿਮਾਰ ਬੰਦਾ, ਬਿਮਾਰ ਪਤੰਗ, ਦੋਵੇਂ ਇੱਕੋ ਜਿਹਾ ਕੰਮ ਕਰੀ ਬੈਠੇ ਆ।
ਹਾਂ, ਹੁਣ ਚੜੂਗਾ।
ਯਾਰ ਕੀ ਕਰੀਏ ਨਾ ਸੁੱਖੀ, ਤੂੰ ਘੰਟਾ ਹੋ ਗਿਆ ਇੱਥੇ।
ਕੱਟਣਾ ਪੈਣਾ ਮੈਨੂੰ ਸੀਨ ਇਹ।
ਕਿਉਂ ਕੱਟਣਾ ਪੈਣਾ ਇਹ?
ਕੱਟੀ ਨਾ ਪਾਈਂ ਇਹ ਵੀ।
ਹਾਂ, ਤਾਂ ਫਨੀ ਵੀਡੀਓ ਚੱਲਦੀਆਂ ਨੇ।
ਦੇਣਾ ਮੈਨੂੰ ਡਰਾਮਾ ਤੋਂ ਆਉਣਾ ਵੀ।
ਉਹ ਲਿਆ ਯਾਰ।
ਪਤੰਗ ਜੱਫੀਆਂ ਪਾਉਂਦਾ ਤੈਨੂੰ ਆ ਵਾਪਸ।
ਤੈਨੂੰ ਚੜਾ ਕੇ ਦਈਏ। ਫੜਾ ਯਾਰ, ਤੈਨੂੰ
ਹਵਾ ਇੱਧਰਲੀ ਆ, ਚੜ੍ਹਨਾ ਇਹਨੂੰ ਆ। ਉਹ ਹੋਰ ਲੈ ਲੈ, ਤੜਾਮਾਂ ਪਾਈਆਂ ਹੋਈਆਂ ਨੇ, ਇੰਨੇ ਪਏ ਨੇ ਆਪਣੇ ਕੋਲੇ ਯਾਰ।
ਪਰਿਓਂ ਵੀ ਬੇਇੱਜ਼ਤੀ ਹੋਣ।
ਸੁੱਖੀ ਨੇ ਇੱਥੋਂ ਹੀ ਥੱਕ ਜਾਣਾ।
ਜਾ ਯਾਰ।
ਆਹੋ, ਤੂੰ ਆਏਂ ਨੂੰ ਚੜਾ ਲਾ।
ਯਾਰ ਕੀ ਆ?
ਕੋਚ ਸਾਹਿਬ।
ਫੜ ਇਹ ਤੜਾਮਾ ਸੈੱਟ ਕਰਨ ਵਾਲੀ ਆ।
ਆ ਜਿਹੜਾ ਫੜਿਆ ਹੀ ਆ ਤੂੰ ਕਿਸੇ ਦਾ ਲੁੱਟਿਆ ਹੀ ਆ, ਇਹ ਚੜਾਉਂਦਾ ਹੀ ਸੀ ਅਗਲਾ।
10-15 ਮਿੰਟ ਮੱਥਾ ਮਾਰ ਕੇ ਕਹਿੰਦਾ ਤੜਾਮ ਚੇਂਜ ਕਰਨ ਵਾਲੀ ਐ ਇਹਦੀ। ਲੈ ਵੀ ਕੋਚ ਸਾਹਿਬ ਨੇ ਪੂਰੀ ਤਿਆਰੀ ਖਿੱਚ ਲਈ ਹੁਣ।
ਲੈ ਯਾਰ, ਹੁਣ ਇਹਦੀ ਇੱਕ ਗੱਠ ਮਾਰਤੀ, ਉਹਨੇ ਦੂਜੀ ਗੱਠ ਨਾਲ ਇਹਨੇ ਪੂਰਾ ਸੈੱਟ ਹੋਣਾ। ਉਹਨੂੰ ਦਿਖਾ ਦਿਓ, ਬੰਦਾ ਖੜਾ, ਉਹਦੇ ਲਾਲਾ ਮਾਰਨੇ, ਉਹਨੂੰ ਦਿਖਾ ਦਿਓ। ਉਹ ਕਹ ਬਈ ਲਾ ਲਾ ਜਿੰਨਾ ਚਾਅ ਕਰਨਾ ਆਪਣੇ ਪਤੰਗ ਚੜਾਉਣ ਦਾ। ਆਹ ਹੁਣ ਉਸਤਾਦ ਜੀ ਆ ਗਏ। ਆ ਗਿਆ ਸੂਟ।
ਆ ਗਿਆ। ਆਏ ਤਾਂ ਕੋਚ ਸਾਹਿਬ ਪੂਰੇ ਟ੍ਰੇਨਡ ਨੇ।
ਉਹ ਦੇ ਕੈਨੇਡਾ ਵਾਲਾ ਪਤੰਗ ਜਾਂਦਾ, ਉਹ ਦਿਖਾ।
ਕੈਨੇਡਾ ਦਾ ਵਿਚਾਰਾ ਵੱਢਿਆ ਜਾਂਦਾ ਕੈਨੇਡਾ ਦਾ।
ਉਹ ਖਾਲਸਾ ਜੀ, ਰੁਕ ਜਾਓ, ਸਾਹ ਲੈ ਲਓ ਜੀ।
ਕਿੱਥੇ ਕੁ ਲਾ ਲਿਆ ਤੈਂ? ਕੋਚ ਸਾਹਿਬ ਥੱਲੇ ਹੀ ਸਿੱਟੀ ਜਾਂਦੇ ਨੇ ਪਤੰਗ ਨੂੰ।
ਸੁੱਖੀ ਟੈਂਕੀਆਂ ਵੱਢਣ ਲੱਗਿਆ ਹੋਇਆ।
ਵਢਾ ਲਿਆ ਕੋਚ ਸਾਹਿਬ ਨੇ। ਮਸਾਂ 15 ਮਿੰਟ ਦਾ ਤਾਂ ਚੜਾਉਣ ਨੂੰ ਨਹੀਂ ਲਾਇਆ ਹੈਗਾ, ਜਾ ਯਾਰ।
ਸਾਹਿਬ ਨੂੰ ਬੜਾ ਮਾੜੀ ਚੜ੍ਹਨੀ।
ਤੁਹਾਡੀ ਡੋਰ ਮਾੜੀ ਐ, ਨਹੀਂ ਕੰਮ ਦੀ, ਸਿੱਟ ਦੇ ਇਹਨੂੰ, ਅੱਗ ਲਾ ਦੇ ਇਹਨੂੰ। ਇਹਦਾ ਮੂੰਹ ਕਰਦਾ ਅੱਗ ਲਾ।
ਆ ਗਿਆ, ਆ ਗਿਆ, ਚੌ ਖਾ ਕੇ ਆ ਗਿਆ ਸਮੋਸੇ।
ਸਾਡੇ ਕੋਚ ਸਾਰੀਆਂ ਕੁਆਲਟੀਆਂ ਨੇ ਪਤੰਗ ਚੜਾਉਣ ਦੀ, ਲੁੱਟਣ ਦੀ ਵੀ।
ਪੂਰਾ।
ਆਇਆ ਆਇਆ, ਚੱਕ ਲਿਆ।
ਨਹੀਂ, ਮੈਂ ਡਾਕੂ ਇੱਕ ਨੰਬਰ ਦਾ।
ਆ 7 ਫੁੱਟ, 8 ਫੁੱਟ ਥੱਲੇ ਡੂੰਘਾ ਇੱਧਰ ਉਹ ਕੋਠਾ।
ਡਾਕੂ ਸਾਹਿਬ ਸਾਡੇ ਗਏ ਹੋਏ ਨੇ।
ਆ ਨੀਚੇ ਵੀ ਸ਼ਾਇਦ ਗਿਰੇ ਹੋਏ ਨੇ ਦੋ।
ਇੱਧਰ ਚਾਚਾ ਮੁੰਡਾ ਤੇਰਾ ਸਲਾਹ ਦਿੰਦਾ, ਸੁਣ ਲੈ ਇਹਦੀ ਵੀ ਗੱਲ। ਕੀ ਕਹਿੰਦਾ ਪੁੱਤ? ਕਹੀਂ ਕੀ ਕਹਿੰਦਾ?
ਨੀਚੇ ਵੀ ਗਿਰੇ ਪਏ ਨੇ ਦੋ।
ਬਾਈ ਨੀਚੇ ਵੀ ਗਿਰੇ ਹੋਏ ਨੇ ਕਹਿੰਦਾ ਦੋ।
ਡਾਕੂ ਸਾਹਿਬ ਥੱਲੇ ਵੀ ਗਿਰੇ ਹੋਏ ਨੇ।
ਥੱਲੇ ਕੁੱਤਾ ਤਾਂ ਨਹੀਂ ਗਿਰ ਰਿਹਾ?
ਨਾ ਨਾ, ਹੁਣ ਨਹੀਂ ਹੈਗਾ। ਜਮਾ ਕਰਦੀ।
ਥੱਲੇ ਕੋਈ ਪਤੰਗ ਨਹੀਂ ਹੈਗਾ। ਥੱਲੇ ਕੋਈ ਪਤੰਗ ਨਹੀਂ ਹੈਗਾ।
ਚਾਚਾ, ਡੋਰ ਕਾਹਦੀ ਜਾਂਦੀ ਆ ਇਹਦੇ ਪੱਲੇ ਜਿਹੜਾ?
ਇਹ ਵੀ ਖੇਡਦਾ ਪਾਲੇ ਪਾਸੇ।
ਫਸਿਆ ਹੋਇਆ ਪਤੰਗ ਫਸਿਆ।
ਸਿਰ ਤੇ ਡੋਰਾਂ ਹੀ ਨੇ। ਪਾੜਤਾ ਤੂੰ ਪਹਿਲਾਂ ਹੀ।
ਉਹੀ ਕਰਨ ਲੱਗਿਆ। ਲੈ ਬਈ, ਲੈ ਬਈ, ਬ੍ਰਹਮਾਸਤਰ ਚੜਾਉਣ ਲੱਗਿਆ ਇੱਧਰ।
ਲੈ, ਵੀਡੀਓ ਬਣਾਉਣ ਲੱਗਿਆ 1.5 ਘੰਟਾ ਨਹੀਂ ਬਣੀ। ਕਰੇ ਨਹੀਂ ਪਤਾ ਪੂਰੀ ਬਣੀ।
ਕਰਾਂਗੇ।
ਵੀਡੀਓ ਪੂਰੀ ਬਣ ਗਈ, ਕਹਿੰਦੇ ਇਹ ਨਹੀਂ ਪਾਉਣੀ।
ਕਾਲਾ ਬਸ ਕਾਲਾ ਮੁਕੜੀ।
ਬਾਈ, ਹਵਾ ਦਾ ਪ੍ਰਕੋਪ ਪੂਰਾ ਵਾ। ਕਰੀ ਇੱਧਰ।
ਉਹ ਯਾਰ, ਨਾਲ ਸਾਰੀਆਂ ਪੈਕਟੀਆਂ ਪੂਟੀਆਂ ਹੀ ਬੰਨ੍ਹ ਕੇ ਚਾੜ੍ਹਦੇ ਆ ਜਿਹੜੀਆਂ ਆਹ ਟਰੇਆਂ ਟਰੂਆਂ ਜੀਆਂ।
ਹਵਾ ਦਾ ਪ੍ਰਕੋਪ ਪੂਰਾ। ਇੱਧਰ ਮੇਰੀ ਦਿਖਾ ਇੱਧਰ। ਏ, ਇੱਧਰ ਆਪਾਂ ਨੂੰ ਕਾ ਥੋੜਾ ਸਾ ਮੇਰੇ ਕੋ।
ਆ ਗਿਆ ਇੱਕ। ਚਾਚਾ ਕਿੱਥੇ ਆ ਗਿਆ ਇੱਕ ਯਾਰ? ਉਹ ਦੇਖ ਕਿੰਨੀ ਡੋਰ ਹੈ ਤੇ ਮੇਰਾ ਦੇ ਚਾਚਾ।
ਨੀਚੇ ਜਾਓ।
ਇਹ ਤੋਂ ਪਤਾ ਲੱਗਦਾ ਵੀ
ਨਿਸ਼ਾਨ ਜਮਾ।
ਹਾਂਜੀ।
ਬਾਈ, ਇਹਦੀ ਨਾ ਤੜਾ ਮਾਫ ਹੋਣੀ ਇੰਨੀ ਕੁ ਔਖੀਆਂ ਨੇ ਨਾ। ਔਖੀਆਂ ਵੀ ਨਹੀਂ ਹੈਗੀਆਂ ਯਾਰ, ਬਸ ਇੱਕ ਨਾ ਹਵਾ ਬਹੁਤ ਚੱਲਦੀ, ਹਵਾ ਕਰਕੇ ਨਾ ਸੈੱਟ ਨਹੀਂ ਹੁੰਦਾ ਕੰਮ ਜਿਹਾ। ਬਾਕੀ ਕੈਮਰਾ ਸਿੱਧੇ ਰੱਖ ਪੁੱਤ। ਲੈ ਵੀ ਬ੍ਰਹਮਾਸਤਰ ਤਿਆਰ, ਚੜਾਉਣ ਲੱਗਿਆ, ਦੇਖਦੇ ਕੀ ਬਣਦਾ।
ਫਿੰਗਰ ਸਲੀਵਸ ਪਾ ਲਓ, ਚੀਰਾ ਚੂਰਾ ਆ ਜੂਗਾ।
ਤੁਹਾਨੂੰ ਕਰੇ ਲੈ ਉਹ ਵੀ ਕਰ ਲੈਣੇ।
ਜਾ ਯਾਰ, ਇਹ ਤਾਂ ਆ ਜਾ।
ਉਹ ਭਈਆ ਅੰਦਰ ਆ ਜਾ।
ਬੜੀ, ਬੜੀ, ਬੜੀ। ਉਹ ਫੜ ਲੋ ਓਏ, ਉਹ ਫੜ ਲੋ। ਚਲਾ ਇਹ ਤੇਰਾ ਕਾ ਵੱਡਾ ਪਹਿਲਾਂ ਜਾਣਾ ਯਾਰ ਤੇਰਾ। ਛੱਡ ਦੇ, ਛੱਡ ਦੇ।
ਯਾਰ, ਕੀ ਗੱਲ ਲੱਗਿਆ, ਪੱਦ ਮਾਰੂ ਮੈਂ ਫਿਰ। ਚਾਚਾ, ਮੁੰਡੇ ਛੱਡ ਦੇ।
ਛੱਡ ਦੇ, ਛੱਡ ਦੇ।
ਚਲੋ।
ਇਹਦੇ ਖਿੱਚ ਕਿੱਥੇ ਲੱਗ ਜੂ? ਜਾਂ ਪਲਾਸਟਿਕ ਵਾਲੀ ਨਾਲ ਖਿੱਚ ਲਾ ਲੈ, ਤਾਂ ਨਹੀਂ ਲੱਗਣੀ।
ਬਾਈ ਕਾਮਯਾਬ ਆ ਪਤੰਗ ਸਾਡਾ ਬਾਈ।
ਇਹ ਤਾਂ ਬੰਦੇ ਖਿੱਚਦਾ।
ਕਰੀ ਇੱਕ ਗੱਲ ਆ, ਪਤੰਗ ਭਾਰਾ ਬਹੁਤਾ ਫੜਿਆ ਨਹੀਂ ਜਾਂਦਾ, ਪਰ ਐ ਡਰ ਲੱਗਦਾ ਹੱਥਾਂ ਛਿੱਲਣ ਦਾ, ਪਰ ਲੱਗਦਾ ਨਹੀਂ ਕੋਈ ਲਵੇ।
ਆਇਆ ਵੇ ਕੀ ਲਾ ਖਿੱਚ।
ਉਹ ਆ ਗਿਆ, ਦਿਖਾ ਦੇ ਤੱਕ।
ਆਉਂਦਾ ਧਰੀ ਉਹਦੇ ਉੱਤੇ ਨੂੰ ਵੀ।
ਸਹੀ ਤਾਂ ਇਸ ਵਾਰ ਸਹੀ। ਟਾਇਟ ਰੱਖ, ਟਾਇਟ ਟਾਇਟ ਰੱਖੀ ਮਾੜਾ ਜਿਹਾ, ਬਾਲਟਨ ਲਈ।
ਐ ਨਾ ਧਰ।
ਹਾਂ, ਬਾਹਲੀ ਢਿੱਲੀ ਨਾ ਲਈ ਇੱਥੇ। ਧਰ ਦੇ, ਧਰ ਦੇ।
ਹਜੇ ਹਜੇ ਨਹੀਂ, ਹਜੇ ਲੋਟ ਨਹੀਂ ਆਇਆ।
ਉਹ ਆਪੇ ਉਹਨੇ ਇੱਧਰ ਨੂੰ ਮੁੜ ਆਉਣਾ।
ਅਜੇ ਵਧਾ ਲਾ ਥੋੜਾ ਜਿਹਾ, ਵਧਾ ਲਾ।
ਭਾਈ ਚਾਚਾ
ਉਹ ਇਹਨੂੰ
ਹਨਾ ਇੱਧਰ ਹੀ ਆਊ, ਮੁੜੇ ਆਉਣਾ ਇਹਨੇ, ਮੁੜੇ ਆਉਣਾ, ਮੁੜੇ ਆਉਣਾ।
ਇਹ ਉਹ
ਇਹ ਫਸ ਕੇ ਆ ਜੂ।
ਭਾਈ ਕਹਿਣ ਆਪਣੀ ਜਾਂਦਾ ਹੁਣ ਉੱਥੋਂ ਪਾਲੇ ਵਾਲੇ ਲੜਦੀ ਉਹਨੂੰ ਕੀਤਾ
ਭਾਈ ਰਹਿਣ ਦੇ ਤਾਂ।
ਹਾਂ
ਵੀ ਅਸੀਂ ਧਾਗੇ ਚੜਾਉਣਾ
ਹਾਂ ਬਾਈ,
ਹਾਂ,
ਆਪਾਂ ਵੀ ਆਪਣਾ।
ਆ ਦਿਖਾ ਦੇ, ਕੋਈ ਹੈ,
ਮੈਂ ਪਿਛਲੇ ਸਾਲ ਵੀ ਮੱਲ ਧਾਗੇ
ਹਾਂ,
ਕੋਈ ਹੈ ਨਹੀਂ, ਧਾਗੇ
ਨਾਲ ਚੜਾਇਆ।
ਅਸੀਂ ਵੀ ਅਸੀਂ ਕਿਸੇ ਨੂੰ ਕਹਿ ਸਕਦੇ ਆ
ਵਾਲੀ ਆ ਤੋਂ ਮੋਟਾ ਬੰਸ ਪੰਚ ਕਰੇ
ਆ ਦੇਖੋ ਧਾਗੇ ਵਾਲੀ।
ਵੀ ਭਾਈ, ਹਾਂ,
ਧਾਗੇ ਵਾਲੀ ਡੋਰ ਆ ਵੀਰੇ।
ਆਓ ਦੇ, ਆਓ ਦੇ, ਆ ਗਈ, ਆਓ ਦੇ।
ਅਸੀਂ ਕਿਸੇ ਨੂੰ ਵੀ ਆ ਫੜ ਲੈ ਸਾਲਾ ਪਿੱਛੇ।
ਮੈਂ ਨਹੀਂ ਫੜਨਾ।
ਚੱਲ ਮੈਂ ਵੱਢ ਲੈਣਾ, ਵੱਢਿਆ ਨਾ
ਲਾ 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 ਲਾ, ਢਿੱਲ ਲੜਦੀ ਬਸ।
ਇਹ ਤਾਂ ਡੇਢ ਡੋਰ
ਆ ਚਰਖੜੀ ਫੜ ਕੇ ਫੜ।
ਹਟ ਓਏ, ਵੱਢਿਆ ਨਾ
ਓਏ ਓਏ,
ਓਏ ਬੰਦੇ ਨਹੀਂ ਦੇਣੇ ਨਾਲ। ਆਓ ਦੇ, ਆਓ ਦੇ, ਆਓ ਦੇ।
ਲੱਗ ਗਈ।
ਥੱਲੇ ਨੂੰ ਮੋੜ ਮੋੜ ਮੋੜ। ਮੱਲ ਬਾਲੀ ਢਿੱਲ ਨਹੀਂ, ਬਾਲੀ ਢਿੱਲ,
ਢਿੱਲ ਨਾ ਦੇ ਵਾਲੀ, ਇੰਨੀ ਢਿੱਲ ਥੋੜੀ ਦੇਣੀ ਸੀ।
ਵੱਢ ਗਿਆ, ਵੱਢ ਗਿਆ, ਵੱਢ ਗਿਆ, ਵੱਢ ਗਿਆ।
ਬਾਲੀ ਢਿੱਲ ਨਹੀਂ ਦੇਣੀ ਤੂੰ, ਢਿੱਲ ਬਾਲੀ ਦੇਣੀ।
ਉਹ ਥੱਲੇ ਮੁੜਦਾ ਨਹੀਂ ਸੀ, ਉਹਨੇ ਮੁੜਦਾ ਨਹੀਂ ਸੀ।
ਉਹ ਸਾਹਿਬ,
ਆ ਕੋਚ ਸਾਹਿਬ ਫੇਲ ਹੋ ਗਏ।
ਓਏ, ਉਹਨੇ ਮੁੜਦਾ ਨਹੀਂ ਸੀ।
ਓਏ ਆ ਗਈ ਕੋਚ ਸਾਹਿਬ।
ਓਏ ਉਹਨੇ
ਬਾਈ। ਲੈ ਵੀ ਹੁਣ ਪੂਰਾ ਮਾਹੌਲ ਗਰਮ ਆ। ਦੇਖ ਬਾਈ, ਪਤੰਗ ਹੀ ਪਤੰਗ ਹੋਏ ਪਏ ਨੇ,
ਲੁੱਟੋ ਨਾ, ਏਡੇ ਏਡੇ ਪਤੰਗ ਪਏ ਤੇ
ਪਤੰਗ ਹੀ ਪਤੰਗ ਆ, ਹੁਣ ਪੂਰਾ ਮਾਹੌਲ ਗਰਮ ਆ।
ਪੈਂਦੀ ਆ ਕਿਸੇ ਤੋਂ ਤਾਂ।
ਕੜਾਬਾ ਪਾ ਕੇ ਚੜਾਓ।
ਆ ਵੀਰੇ
ਆ ਕਾਲਾ ਇਹ ਮੰਨ
ਓ ਭਰਾਵਾ, ਇਹਦੇ ਨਾਲ ਲੱਗੇ ਕੁੜੀ ਦੇ, ਇੱਧਰ ਆ ਜਾ ਤੂੰ।
ਯਾਰ, ਥੋੜੇ ਜਿਹੇ ਇੱਕ ਹੀ ਪਤੰਗ ਬਾਜ ਆਓ ਹੈਗਾ ਮੈਂ।
ਇਹ ਆ ਕੇ ਲੱਤਾਂ ਨਾ ਥਾੜ ਦੇਣਾ ਥੱਲੇ।
ਤੁਸੀਂ ਰਿਟਾਇਰਮੈਂਟ ਲਓ ਹੁਣ, ਨਵੀਂ ਟੈਕਨੋਲੋਜੀ ਦੇ ਪਤੰਗ ਆ ਗਏ, ਹੁਣ ਤਰੀਕੇ ਨਾਲ ਚੜਾਉਣੇ ਪੈਂਦੇ ਆ।
ਇਹ ਫੜ ਜਾਣਾ, ਇਹ ਪਤੰਗ ਫੜ ਜਾਣਾ ਯਾਰ,
ਓਏ ਸਿਮ ਪੈਂਦੀ ਆ।
ਇਹ ਫੜ ਜਾਣਾ ਪਤੰਗ।
ਹਾਂ, ਸਿਮ ਪੈਂਦੀ ਜਾਂਦੇ।
ਹਾਂ, ਮੈਂ ਵੀ ਇਹਨੂੰ ਪੁੱਛਿਆ ਵੀ ਟੇਪ ਉੱਤੇ ਨਹੀਂ ਲਾਉਣੀ।
ਉਹ ਵੀ
ਗੁਰਸ਼ਾਨ ਵੀਰੇ ਰੁਕ ਜਾਓ।
ਲੈ ਰੱਖੋ ਓਏ ਆ ਤੇਰੀ ਯਾਰ।
ਤੈਨੂੰ ਕਹੇ ਡੱਕਾ ਪਾ ਕੇ ਛੱਡ।
ਭਾਈ ਚਲੇ ਜਾ, ਚਲੇ ਜਾ ਥੱਲੇ, ਰੋਟੀ ਰੋਟੀ ਖਾਇਆ। ਓ ਯਾਰ ਡੋਰੇ ਗਿਆ, ਜਾਂਦੀ ਆ, ਜਾਂਦੀ ਆ, ਜਾਂਦੀ ਆ। ਆ ਦੇ, ਆ ਦੇ, ਆ ਦੇ, ਆ ਦੇ, ਗਈ ਗਈ ਗਈ, ਦੇਖੀ ਨਹੀਂ ਹੈਗੀ। ਹੋ ਗਿਆ। ਆ ਦੇਖ ਲਓ, ਆਪਣੇ ਤੋਂ ਵੱਡਾ ਪਤੰਗ ਚੜਾਇਆ, ਹੁਣ ਲੱਤਾਂ ਕੰਬਣ ਲੱਗੀਆਂ ਨੇ ਇਹਦੀਆਂ।
20 ਸਕਿੰਟ ਦੀ ਮੇਰੀ ਲੱਗ ਵੀਡੀਓ ਬਣਾਈ ਯਾਰ।
ਉਹ ਤੇਰੀ ਬਣ ਗਈ।
ਤੇਰੀ ਆ ਵਿੱਚ ਗਾਣਾ ਲਾ ਲਈ ਤੂੰ ਆਵਾਜ਼ ਕੱਟ ਕੇ ਇਹਦੀ।
ਆਪੇ ਲਾ ਕੇ ਦੇ ਦੂਗਾ ਇਹ।
ਮੈਂ ਕਹਿੰਦਾ ਤੈਨੂੰ ਹੋਣ ਲੱਗ ਗਿਆ।
ਹਾਂ, ਇੰਨਾ ਕੰਮ ਤਾਂ ਆਉਂਦਾ ਮੁੰਡੇ ਨੂੰ ਹੁਣ।
ਛੱਡ ਡੋਰ, ਛੱਡ ਯਾਰ, ਐ ਨਹੀਂ ਗੱਲ ਬਣਨੀ।
ਕੱਢ ਲਾ।
ਅਲਾ ਵੇਚਾ ਆ ਕਿੱਥੇ ਲੈ ਗਏ ਨੇ ਉੱਤੇ?
ਓਏ ਆ ਗਈ ਆ, ਚੜਾਉਂਦਾ ਚੜਦਾ ਕਿੱਥੇ ਆ?
ਆ ਫੜ ਯਾਰ,
ਹੈਂ
ਆਹ ਲੈ ਡੋਰ ਆ ਕੋਲੋਂ ਲੰਘੀ ਦਵਿੰਦਰ ਦੇ।
ਚਾਚਾ ਲਾ ਯਾਰ ਇਹਨੂੰ ਢਿੱਲ ਦੇ ਦੇ ਉੱਤੇ ਰੱਖ ਕੇ।
ਓਏ ਥੱਲੇ ਨੂੰ ਨਹੀਂ ਆਉਂਦਾ ਯਾਰ।
ਯਾਰ ਚਾਰ ਪਤੰਗ ਲੰਘੇ ਨੇ ਕੋਲੋਂ ਚਾਚਾ।
ਇਹਦੇ ਨਾਲ ਰੋੜੇ ਬੰਨ ਕੇ ਚੜਾ ਦੇਣੇ ਸੀ ਫਿਰ। ਓ
ਪਤੰਗ ਹੀ ਬਹੁਤ ਉੱਚਾ ਇੱਥੇ ਆ ਗਿਆ ਓਏ।
ਕਿਹੜਾ
ਆ ਆਪਣੇ ਵਾਲਾ।
ਆਹ ਦੇ ਆਪਣਾ ਇਹ ਮੁੜਦਾ ਨਹੀਂ ਕਿਤੋਂ।
ਤੁਣਕ ਤੁਣਕ ਤੂੰ ਤੁਣਕ ਤੁਣਕ ਤੂੰ ਤੁਣਕ ਤੁਣਕ ਤੂੰ ਤਾਰਾ ਰਾ।
ਬਾਈ ਪਤੰਗ ਬਾਹਲਾ ਘੈਂਟ ਆ ਯਾਰ।
ਫੜ ਕੇ ਆ ਗਏ ਚਾਚਾ।
ਖੜ ਜਾ।
ਓਏ ਚਾਚਾ, ਆ ਦੇ ਆਉਂਦਾ, ਚਾਚਾ ਦੇ। ਓਏ ਆਹ ਦੇ ਡੋਰ ਅੱਗੇ ਫਿਰਦੀ ਆ ਦੇਖ।
ਆ ਕਿਹਦੀ ਡੋਰ?
ਆ ਚਾਚਾ, ਆਹ ਦੇ ਡੋਰ ਆਉਂਦੀ ਆ ਦੇਖ। ਓਏ ਆ ਦੇ ਯਾਰ, ਆ ਦੇ ਤਾਂ ਜਾ ਤਾਂ ਪਰਲੇ ਛੱਡ ਜਾ ਯਾਰ।
ਚੜਦਾ ਇਹ ਤਾਂ ਯਾਰ।
ਓ ਯਾਰ ਆ ਦੇ ਪਰੀ ਜਾਂਦੀ ਆ।
ਓਏ ਉਹ ਲੰਘ ਗਈ ਉਹ ਡੋਰ, ਉਹ ਦੇਖ ਉੱਥੋਂ ਉਹ ਲੰਘ ਗਈ।
ਇਧਰਲੀ ਸਾਈਡ ਡੋਰ ਆ।
ਉਹ ਗਈ ਥੱਲੇ ਦੀ ਵਾਲੇ ਪਾਸੇ।
ਉਹ ਜਾਂਦੀ, ਹੋ ਗਈ ਯਾਰ, ਹੋ ਗਈ। ਬਾਈ ਇੱਕ ਆ ਚੜਦਾ ਵੀ ਚੜਦਾ ਨਹੀਂ ਲੈ ਯਾਰ।
ਕੌਣ ਲਾ ਲੂ ਗਿਆ?
ਵੱਢਿਆ ਗਿਆ।
ਇਹ ਨੁਕਸਾਨ ਆ ਵੀ ਇਹ ਵੱਡੇ ਪਤੰਗ ਮੁੜਦੇ ਮੁੜਦੇ।
ਨਹੀਂ, ਉਹ ਤੈਂ ਨਹੀਂ ਵੱਢਿਆ ਹੈਗਾ, ਤੈਂ ਨਹੀਂ ਵੱਢਿਆ ਉਹ। ਉਹ ਤੈਂ ਨਹੀਂ ਵੱਢਿਆ ਯਾਰ, ਉਹ ਤਾਂ ਮੂਹਰੇ ਚੜਦਾ ਸੀ ਯਾਰ।
ਹੈਲੋ ਸੁੱਖੀ ਏ, ਪਤੰਗ ਮੂਹਰੇ ਆ।
ਹਾਂ।
ਕਹਿੰਦਾ ਉਰੋਂ ਵੱਢਦਾ।
ਉਹ ਨਹੀਂ ਵੱਢਿਆ ਗਿਆ, ਉਹ ਤਾਂ ਕਿਸੇ ਹੋਰ ਨੇ ਵੱਢਿਆ। ਵੀ ਭੁਲੇਖਾ ਲੱਗ ਗਿਆ ਤੈਨੂੰ, ਭੁਲੇਖਾ ਲੱਗ ਗਿਆ ਤੈਨੂੰ। ਲੈ ਵੀ ਖਾਲਸਾ ਜੀ ਨਾਲ ਰੂਬਰੂ ਕਰਾ ਦਈਏ। ਹੋਰ ਚਾਚਾ ਜੀ ਕੀ ਹਾਲ ਆ? ਠੀਕ ਆ, ਵਧੀਆ ਜੀ।
ਹਾਂਜੀ ਹਾਂਜੀ।
ਪਤੰਗ ਪਤੰਗ ਤੁਸੀਂ ਚੰਗੇ ਵਢਾ ਕੇ ਆਏ ਹੋ। ਸਹੀ ਗੱਲ ਆ। ਜੇ ਜੀ ਮੰਨ ਕੇ ਚੱਲੋ ਸਵੇਰ ਦੇ ਨੇ ਅਸੀਂ ਨਾ 50-60 ਪਤੰਗ ਵੱਢੇ ਨੇ, ਉਹਦੇ 35-40 ਖਾਲਸਾ ਜੀ ਦੇ ਸੀਗੇ।
ਪੈਚਾ ਪੁੱਚਾ ਪੈ ਗਿਆ, ਸੱਟ ਤੋਂ ਖੁੱਲ ਗਿਆ।
ਬਸ ਬਸ।
ਕਹਿ ਨਾਲ ਵੀ ਨਹੀਂ ਪਿਆ।
ਤੇ ਹੋਰ ਕਿਵੇਂ ਵੱਢਿਆ ਗਿਆ? ਉਹਦੇ ਕੂਕ ਮਾਰ ਦੇ ਅਗਲੇ ਨੇ ਜਿਹਨੇ ਵੱਢਿਆ ਸੀਗਾ।
ਕੀ ਆ, ਹੈਗੀ ਹੋਏ ਲੱਗਦਾ ਵੀ।
ਹਾਂ।
ਨਹੀਂ ਪਿਆ ਯਾਰ ਪੈਚਾ ਦਾ ਕੀ ਨਾਲ ਮੈਨੂੰ ਦਿਖਾ ਦੇ।
ਖਿੱਚੀ ਨਾ, ਇੱਥੋਂ ਲਪੇਟ ਲਈ, ਖਿੱਚੀ ਨਾ।
ਚੱਲ ਹੁੰਦਾ ਕੋਈ ਨਹੀਂ, ਕੋਈ ਨਹੀਂ, ਲਪੇਟ ਲਾ, ਤਾਰ ਲਾ, ਕੋਈ ਡੋਰ ਇਕੱਠੀ ਕਰ ਲਾ।
ਹਾਂ ਯਾਰ, ਆਹ ਕਿਵੇਂ ਲਪੇਟ ਹੋਊਗਾ?
ਚਾਚਾ ਆ ਜਾਂਦੀ ਪਤੰਗੀ ਓਏ। ਓਏ ਆ ਦੇ ਡੋਰ ਕਿੰਨੀ ਆ ਓਏ, ਆ ਦੇ।
ਪ੍ਰੋ ਮੈਕਸ ਹੈ, ਪ੍ਰੋ ਮੈਕਸ।
ਜਿਉਂਦਾ ਰਹਿ, ਜਿਉਂਦਾ ਰਹਿ। ਆ ਤੀਹ ਲੁੱਟੀ ਵਾਲਾ ਤਾਂ ਗਾਲੀ ਕਿਹੜਾ ਬਲਾਕ ਬਣਾਉਂਦਾ ਨਹੀਂ ਤੋੜੀ ਆ।
ਠੀਕ ਆ, ਠੀਕ ਆ, ਬਸ ਬਹਾਨੇ ਹੁੰਦੇ ਨੇ ਬਸ। ਇਹ ਚੱਲ ਨਹੀਂ ਲਾਉਣਾ ਦਾ ਬਾਤ ਤਾਂ ਨਹੀਂ ਗੱਲਾਂ ਕੀ ਜਾਂਦਾ ਹੈਗਾ। ਪੇਚਾ ਤਾਂ ਲਾਉਣਾ ਨਹੀਂ ਆਉਂਦਾ ਬਸ ਯਾਰ ਯਾਰ। ਆ ਦੇਖ ਹੀ ਲੈ ਕਿਤੇ ਉਹਨਾਂ ਵਿੱਚ ਲਾਇਆ ਮਿੰਟੇ ਬਣਾ ਕੇ ਹੋ ਗਿਆ। ਹਾਂਜੀ ਦੋਸਤੋ, ਦੁਪਹਿਰ ਦੇ ਲੱਗੇ ਹਾਂ ਜੀ 1-1:30 ਵਜੇ ਦੇ, ਤੇ ਹੁਣ ਤਕਰੀਬਨ ਸ਼ਾਮ ਦੇ 5 ਵੱਜ ਗਏ, 5:10 ਹੋ ਗਏ। ਤੇ ਹੁਣ ਮਾਹੌਲ ਵੀ ਥੋੜਾ ਠੀਕ ਠੀਕ ਜਿਹਾ ਹੀ ਰਹਿ ਗਿਆ। ਹੁਣ ਤਾਂ ਮਤਲਬ ਸਾਰੇ ਉੱਤਰ ਗਏ ਕੋਠਿਆਂ ਤੋਂ, ਹੁਣ ਮੌਸਮ ਠੰਡਾ ਹੋ ਗਿਆ। ਹੁਣ ਅਸੀਂ ਜਾਣ ਲੱਗੇ ਥੱਲੇ, ਹੁਣ ਫਿਰ ਸ਼ਾਮ ਨੂੰ ਪ੍ਰੋਗਰਾਮ ਕਰਾਂਗੇ ਲੋਹੜੀ ਦਾ। ਤੇ
ਮੌਸਮ ਮੂਹਰੇ ਨਹੀਂ ਕੋਈ ਹੈਗਾ ਯਾਰ ਬੰਦਾ।
ਹੁਣ ਧੂਣੀ ਧਾਣੀ ਲਾਵਾਂਗੇ ਥੱਲੇ, ਸਪੀਕਰ ਸਪੂਕਰ ਲਾਵਾਂਗੇ, ਨੱਚਾਂਗੇ, ਡਾਂਸ ਕਰਾਂਗੇ। ਜੇ ਬਣਿਆ ਵੀਡੀਓ ਹਿਸਾਬ ਕਿਤਾਬ ਦੀ ਬਣ ਗਈ ਤਾਂ ਫਿਰ ਵਿੱਚ ਹੀ ਐਡ ਕਰ ਦਾਂਗੇ, ਨਹੀਂ ਅੱਜ ਵਲੋਗ ਆਪਾਂ ਨੂੰ ਇੱਥੇ ਐਂਡ ਕਰਨਾ ਪੈਣਾ। ਚੰਗਾ ਜੀ।